ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ 7, 8, 9 ਅਕਤੂਬਰ ਨੂੰ ਮਨਾਇਆ ਜਾ ਰਿਹਾ। ਉਸ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਜਿਹੜਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਨ ਜਾ ਰਹੀ ਵੱਖ-ਵੱਖ ਸਾਧਨਾਂ ਤੇ। ਉਹਦੇ ਵਿੱਚ ਜਿਹੜਾ ਵੱਖ-ਵੱਖ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਦੀਵਾਨ ਸਜਾਏ ਗਏ, ਨਾਲ ਹੀ ਜਿਹੜਾ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਉਹ ਆਪਣੇ ਸਾਧਨਾਂ, ਟਰੈਕਟਰ, ਟਰਾਲੀਆਂ ਦੇ ਨਾਲ, ਗੱਡੀਆਂ, ਜੀਪਾਂ ਦੇ ਰਾਹੀਂ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਪਹੁੰਚੀ। ਰਸਤਿਆਂ ਦੇ ਵਿੱਚ ਬਹੁਤ ਸਾਰੇ ਲੰਗਰ ਲਾਏ ਜਾ ਰਹੇ ਆ, ਦੀਵਾਨ ਸਜਾਇਆ ਜਾ ਰਿਹਾ। ਸੋ ਉਹਦੇ ਵਿੱਚ ਪਿੰਡ ਕੁਤਬਦੀਨ ਵਾਲਾ ਤੇ ਦੂਲਾ ਸਿੰਘ ਵਾਲੇ NRI ਵੀਰ, ਫੌਜੀ ਵੀਰਾਂ ਦੇ ਸਹਿਯੋਗ ਦੇ ਨਾਲ, ਇਲਾਕੇ ਭਰ ਦੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਅਖੰਡ ਪਾਠ ਸਾਹਿਬ ਦੇ ਨਗਰ ਦੇ ਵਿੱਚ ਭੋਗ ਪਾਇਆ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ। ਨਾਲ ਹੀ ਉਸ ਦਿਨ ਤੋਂ ਲਗਾਤਾਰ ਜਿਹੜੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਪੂਰੀ ਸੰਗਤ ਵੱਲੋਂ ਤਨ ਮਨ ਧਨ ਦੇ ਨਾਲ। ਆਓ ਮੌਕੇ ਦੀਆਂ ਆਪਾਂ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰੂ ਕਾ ਲੰਗਰ ਹੈ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ, ਜੋ ਉਹਨਾਂ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਸੀ, ਉਸ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਫੱਤੇ ਵਾਲਾ, ਸਾਰੀਆਂ ਇਲਾਕੇ ਦੀਆਂ NRI ਵੀਰ, ਫੌਜੀ ਵੀਰ ਰਲ ਕੇ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ 4 ਤਰੀਕ ਨੂੰ ਸੰਪੂਰਨ ਹੋਏ। ਭੋਗ ਤੇ ਗਿਆਨੀ ਭੁਪਿੰਦਰ ਸਿੰਘ ਜੀ ਦਮਦਮੀ ਟਕਸਾਲ, ਪਿੰਡ ਸੱਧਰਵਾਲਾ ਮਖੂ ਤੋਂ, ਉਹਨਾਂ ਦੇ ਸੇਵਕਾਂ ਨੇ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਤੇ ਬਾਬਾ ਬੋਹੜ ਸਿੰਘ ਜੀ, ਗੁਰਦੁਆਰਾ ਸਾਹਿਬ ਧੰਨ ਗੁਰੂ ਨਾਨਕ ਦੇਵ ਦੁੱਖ ਨਿਵਾਰਨ ਸਾਹਿਬ, ਉਹਨਾਂ ਨੇ ਵੀ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ, ਜਿਸ ਵਿੱਚ ਭਾਈ ਭਾਗ ਸਿੰਘ ਬਿੱਟੂ ਜੀ ਗ੍ਰੰਥੀ ਫਤਿਹ ਵਾਲਿਆਂ ਤੋਂ, ਉਹਨਾਂ ਨੇ ਵੀ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। 4 ਤਰੀਕ ਦਾ ਜੋ ਗੁਰੂ ਕਾ ਲੰਗਰ ਬੰਨ੍ਹ ਤੇ ਚੱਲ ਰਿਹਾ ਹੈ, ਜੋ ਅੱਜ ਸਮਾਪਤੀ ਦਾ ਦਿਨ ਹੈ, ਸ਼ਾਮ ਨੂੰ ਤਕਰੀਬਨ 9 ਵਜੇ ਸਮਾਪਤੀ ਦੀ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਇਲਾਕੇ ਦੀਆਂ, ਨਗਰਾਂ ਦੀਆਂ, NRI ਵੀਰ, ਸਾਰਿਆਂ ਦਾ ਧੰਨਵਾਦ। ਮੀਡੀਆ ਵਾਲੇ ਵੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਕਵਰੇਜ ਕਰਕੇ ਇਲਾਕੇ ਦਾ ਸਾਡਾ ਮਾਣ ਵਧਾਇਆ, ਜੋ ਸਾਡੀਆਂ ਖਬਰਾਂ ਨੂੰ ਦੂਰ ਤੱਕ ਪਹੁੰਚਾਇਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮੀਡੀਆ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਡੇ ਨਗਰ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ ਤੇ ਫੱਤੇ ਵਾਲਾ ਦਾ ਦੇ ਸਹਿਯੋਗ ਨਾਲ ਜੋ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਨੂੰ ਸਮਰਪਿਤ ਲੰਗਰ ਲੱਗ ਰਿਹਾ ਸੀ, ਅੱਜ 7 ਤਰੀਕ ਨੂੰ ਉਸ ਦੀ ਸਮਾਪਤੀ ਹੈ। ਸਾਰੀ ਸੰਗਤ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਜਿਹੜੀਆਂ ਸੰਗਤਾਂ ਜਾ ਰਹੀਆਂ ਬਾਬਾ ਬੁੱਢੇ ਦੇ ਜੋੜ ਮੇਲੇ ਤੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਹੋਵੇ ਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਲਾਨੇ ਜੋੜ ਮੇਲਿਆਂ ਨੂੰ ਸਮਰਪਿਤ ਇਹ ਨਗਰ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਫੱਤੇਵਾਲਾ ਇਲਾਕਾ ਨਿਵਾਸੀ ਸੰਗਤਾਂ ਨੇ ਜੋ ਕੁਝ ਦਿਨਾਂ ਤੋਂ ਲੈ ਕੇ 2 ਤਰੀਕ ਤੋਂ ਲੈ ਕੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾ ਕੇ ਭੋਗ ਪਵਾਏ। ਸਮੇਂ ਸਮੇਂ ਸਿਰ ਕਥਾਵਾਚਕ ਕਵੀਸ਼ਰ ਜਥੇ ਸੱਦ ਕੇ ਸੰਗਤਾਂ ਨੂੰ ਨਿਹਾਲ ਵੀ ਕੀਤਾ ਤੇ ਬੰਨ੍ਹ ਤੇ ਜੋ ਖੁੱਲ੍ਹੇ ਲੰਗਰ ਚੜ੍ਹਦੀ ਕਲਾ ਦੇ ਨਾਲ ਲਾਏ। ਅੱਜ ਸਮਾਪਤੀ ਵਾਲਾ ਦਿਨ ਹੈ। ਸਮਾਪਤੀ ਵਾਲੇ ਦਿਨ ਗਿਆਨੀ ਬਲਵਿੰਦਰ ਸਿੰਘ ਬੰਡਾਲਾ ਦਾ ਕਵੀਸ਼ਰ ਜਥਾ ਸੰਗਤਾਂ ਨੂੰ ਨਿਹਾਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਪਿੰਡ ਦੂਲਾ ਸਿੰਘ ਵਾਲਾ ਤੇ ਪਿੰਡ ਕੁਤਬਦੀਨ ਦੇ ਜਿੱਥੇ ਬੱਸ ਸਟੈਂਡ ਆ, ਇੱਥੇ ਜੋ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ 7, 8, 9, ਉਸ ਤੇ ਪਿੰਡ ਕੁਤਬਦੀਨ, ਪਿੰਡ ਦੂਲਾ ਸਿੰਘ ਵਾਲਾ ਅਤੇ ਫੱਤੇਵਾਲਾ ਹੋਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਇੱਥੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਤੇ ਬਹੁਤ ਸਾਰੀ ਸੰਗਤ ਬੀੜ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਂਦੀ ਆ, ਜਿਹਦੇ 'ਚ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਗੱਡੀਆਂ, ਕਾਰਾਂ ਤੇ ਲੋਕ ਜਾਂਦੇ ਨੇ। ਉਹਨਾਂ ਵਾਸਤੇ ਪ੍ਰਬੰਧ ਕੀਤਾ ਜਾਂਦਾ ਇੱਥੇ, ਲੰਗਰ ਦਾ ਪ੍ਰਬੰਧ ਕੀਤਾ ਜਾਂਦਾ, ਜਿਹਦੇ ਚਾਹ ਪਕੌੜੇ ਦਾ ਲੰਗਰ ਹੁੰਦਾ, ਜਲੇਬਾਂ ਦਾ ਲੰਗਰ ਹੁੰਦਾ, ਹੋਰ ਪ੍ਰਸ਼ਾਦੇ ਦਾ, ਹੋਰ ਜਿੰਨੇ ਵੀ ਪ੍ਰਬੰਧ ਹੋ ਸਕਣ, ਕੋਸ਼ਿਸ਼ ਕਰੀਦੀ ਆ ਵੀ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰਬੰਧ ਕੀਤਾ ਜਾਵੇ। ਸੋ ਪੂਰੇ ਇਲਾਕੇ ਨੇ, ਦੂਲਾ ਸਿੰਘ ਵਾਲੇ ਦੀ ਸੰਗਤ ਨੇ, ਕੁਤਬਦੀਨ ਦੀ ਸੰਗਤ ਨੇ, ਫਤਿਹਵਾਲ ਦੀ ਸੰਗਤ ਨੇ ਜਾਂ ਹੋਰ ਦੂਰੋਂ ਨੇੜੇ ਵੀਰ ਭੈਣਾਂ ਭਰਾਵਾਂ ਨੇ ਸਾਰੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਹਦੇ ਵਿੱਚ NRI ਵੀਰਾਂ ਨੇ ਵੀ ਸਹਿਯੋਗ ਦਿੱਤਾ, ਜਿਹਦੇ ਵਿੱਚ ਫੌਜੀ ਵੀਰਾਂ ਨੇ ਵੀ ਸਹਿਯੋਗ ਦਿੱਤਾ, ਜਾਂ ਹੋਰ ਜਿਹੜੇ ਨੌਕਰੀ ਪੇਸ਼ੇ ਵਾਲੇ ਮੁਲਾਜ਼ਮ ਆ, ਸਾਰੇ ਵਰਗ ਦੇ ਲੋਕਾਂ ਨੇ ਸਹਿਯੋਗ ਦਿੱਤਾ, ਜਿੱਥੇ ਸੇਵਾ ਵੀ ਵੱਧ ਚੜ੍ਹ ਕੇ ਕੀਤੀ। ਸਾਡੇ ਬਜ਼ੁਰਗਾਂ ਨੇ, ਸਾਡੀ ਨੌਜਵਾਨੀ ਨੇ, ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ, ਜਿਹਦੇ 'ਚ ਬਾਖੂਬੀ ਇਹ ਜਿਹੜਾ ਜ਼ਿੰਮੇਵਾਰੀ ਸੀ ਵਧੀਆ ਢੰਗ ਨਾਲ ਨਿਭਾਈ ਅਤੇ ਲੰਗਰ ਦੀ ਸੇਵਾ 3-4 ਦਿਨ ਕੀਤੀ ਲਗਾਤਾਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਇਲਾਕੇ ਦਾ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੋਂ ਵੀ ਇਹੋ ਸੁਨੇਹਾ ਦਿੰਦੇ ਹਾਂ ਵੀ ਜੋੜ ਤੇ ਮੇਲ, ਵੀ ਸਾਰੇ ਮਿਲ ਜੋੜ ਕੇ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੀਏ ਤੇ ਸਾਡੇ 'ਚ ਪਿਆਰ ਦੀ ਭਾਵਨਾ ਬਣੀ ਰਵੇ ਤੇ ਅਸੀਂ ਇਸੇ ਤਰ੍ਹਾਂ ਹੀ ਗੁਰੂ ਦੇ ਚਰਨਾਂ ਨਾਲ ਲੱਗੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਕੀ ਨਾਂ ਆਪਣਾ?
ਕੁਲਵੰਤ ਸਿੰਘ।
ਕੁਲਵੰਤ ਸਿੰਘ।
ਅੱਛਾ, ਅੱਜ ਜਿਹੜੇ ਇੱਥੇ ਲੰਗਰ ਲਾਏ ਜਾ ਰਹੇ ਆ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮਹਾਰਾਜ ਦੀ ਕਿਰਪਾ ਪਾਤਸ਼ਾਹ ਦੀ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਚੱਲਦਾ ਰਹੇ ਕੰਮ, ਚੱਲਦੇ ਰਹਿਣ, ਮਹਾਰਾਜ ਚਲਾਈ ਰੱਖੇ।
ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ।
ਵਾਹਿਗੁਰੂ ਮਾਲਕ ਹੀ ਕਰਨ ਵਾਲਾ, ਆਪਾਂ ਕੌਣ ਆ?
ਠੀਕ ਹੈ।
ਉਹ ਵਸਦਾ ਤੇ ਕਰੀ ਜਾਂਦੇ ਆ।
ਠੀਕ ਹੈ। ਇਹ ਸੀ ਸਾਡੀ ਵੀਡੀਓ ਪਿੰਡ ਕੁਤਬਦੀਨ ਵਾਲਾ ਦੂਲਾ ਸਿੰਘ ਵਾਲੇ ਦੀ ਜਿਹੜੀ ਸੰਗਤ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਲੰਗਰ ਦਾ ਉਪਰਾਲਾ ਕੀਤਾ ਗਿਆ। ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ ਤੇ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।